ਸੋ ਚੈਨਲ India Crime News ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਕਰਦੇ ਹਾਂ ਜੀ ਸਵਾਗਤ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਹੈਪੀ, ਸਟੇਟ ਰਿਪੋਰਟਰ ਮੇਰੇ ਨਾਲ ਬਲਕਾਰ ਸਿੰਘ। ਸੋ ਅੱਜ ਪਹੁੰਚੇ ਜੀ ਰਮਦਾਸ ਵਿਖੇ। ਰਮਦਾਸ ਵਿਖੇ ਸ਼ਹਿਰ ਜਲੰਧਰ ਤੋਂ ਵੀ ਬਹੁਤ ਟਰਾਲੀਆਂ ਅੱਜ ਆਈਆਂ ਗੁਰੂ ਕੇ ਲੰਗਰ ਲੈ ਕੇ। ਟਰਾਂਸਪੋਰਟੀਏ ਜਿੰਨੇ ਵੀ ਆ, ਸੋਨੂ ਵੀਰ ਸਾਡਾ ਜਲੰਧਰੀਆ ਔਰ ਉਹਨਾਂ ਦਾ ਨਾਲ ਬਲਕਾਰ ਸਿੰਘ ਪਿੰਡ ਢੜਿਆਲੇ ਨਾਲ ਤੋਂ ਵੀ ਸਾਰੇ ਸੰਗਤ ਨੇ ਰਲ ਕੇ ਸੋ ਸੇਵਾ ਸੰਭਾਲ ਕੀਤੀ ਆ। ਆਓ ਤੁਹਾਨੂੰ ਦਿਖਾਉਂਦੇ ਆ ਕੋਈ ਲਾਈਵ ਤਸਵੀਰਾਂ ਰਮਦਾਸ ਵੱਲ ਦੀਆਂ ਵੀ ਕਿਵੇਂ ਉੱਥੇ ਪਾਣੀ ਦੀ ਲੋਕ ਮਾਰ ਸਹਿ ਰਹੇ ਨੇ ਔਰ ਕਿਵੇਂ ਕਿਵੇਂ ਦੁੱਖਾਂ ਦਾ ਸਾਹਮਣਾ ਕਰਨਾ ਪਿਆ। ਸੋ ਧੰਨਵਾਦ ਕਰਦੇ ਇੱਕ ਵਾਰੀ ਫੇਰ ਜਲੰਧਰ ਵਾਲੇ ਵੀਰਾਂ ਦਾ ਵੀ, ਟਰਾਂਸਪੋਰਟੀਆਂ ਦਾ ਵੀ, ਕਿ ਜਿਨ੍ਹਾਂ ਨੇ ਹੰਬਲਾ ਮਾਰ ਕੇ ਉੱਥੋਂ ਟਰਾਲੀਆਂ ਲਿਆ ਕੇ ਤੇ ਇੱਥੇ ਜਿਹੜੀ ਆ ਲੰਗਰ ਦੀ ਸੇਵਾ ਕਰ ਰਹੇ ਆ। ਧੰਨਵਾਦ ਕਰਦੇ ਆ। ਸੋ ਦੇਖਦੇ ਰਹੋ ਜੀ ਚੈਨਲ India Crime News. ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਹੈਪੀ ਔਰ ਬਲਕਾਰ ਸਿੰਘ ਦੀ ਇੱਕ ਖਾਸ ਰਿਪੋਰਟ। ਮਿਲਦੇ ਆ ਜੀ ਅਗਲੀ ਖਬਰ ਦੇ ਨਾਲ। ਧੰਨਵਾਦ।
ਕਿਤੇ ਐਂ ਨੂੰ ਨਾ ਚੱਲ ਜਾ ਭਾਜੀ, ਹੈਂ? ਐਂ ਨੂੰ ਨਾ ਚੱਲ ਜਾ, ਉੱਥੋਂ ਐਂ ਨੂੰ ਜਿਹੜੀ ਜਾਂਦੀ ਆ। ਉੱਥੋਂ ਪੁਲ ਪੈ ਬਹਿ ਗਿਆ। ਆਹ ਜਿਹੜੀ ਐਂ ਨੂੰ ਨਾ ਚੱਲ ਜਾਂਦੀ ਗੱਡੀ ਮੁੜੀ ਆਵੇ, ਉੱਧਰ ਪੁਲ ਬੈਠਾ।
ਇਹ ਆ ਜੀ ਪਿੰਡ ਘੋਨੇਵਾਲ, ਇੱਥੇ ਕੀ 2 ਕਿਲੋਮੀਟਰ ਹੀ ਦੂਰ ਤੇ ਦਰਿਆ ਵਾ। ਬਹੁਤ ਬੁਰਾ ਹਾਲ ਹੈ ਲੋਕਾਂ ਦਾ। ਆਹ ਕੋਠੀ ਹੈ ਜਿਹੜੇ ਵੀਰ ਦੀ, ਵਾਇਰਲ ਹੋ ਰਹੀ ਬਹੁਤ ਜ਼ਿਆਦਾ, ਜਿਨ੍ਹਾਂ ਦਾ ਬੇਟਾ 9 ਸਾਲ ਬਾਅਦ ਘਰ ਆਉਣਾ ਸੀ ਤੇ ਕੋਠੀ ਸਾਰੀ ਢਹਿ ਗਈ ਹੈ। ਇਹ ਹੈ ਜੀ ਪਿੰਡ ਘੋਨੇਵਾਲ, ਇੱਥੇ ਕੀ 2 ਕਿਲੋਮੀਟਰ ਹੀ ਦੂਰ ਤੇ ਦਰਿਆ ਵਾ। ਬਹੁਤ ਬੁਰਾ ਹਾਲ ਹੈ ਲੋਕਾਂ ਦਾ। ਆਹ ਕੋਠੀ ਹੈ ਜਿਹੜੇ ਵੀਰ ਦੀ, ਵਾਇਰਲ ਹੋ ਰਹੀ ਬਹੁਤ ਜ਼ਿਆਦਾ, ਜਿਨ੍ਹਾਂ ਦਾ ਬੇਟਾ 9 ਸਾਲ ਬਾਅਦ ਘਰ ਆਉਣਾ ਸੀ ਤੇ ਕੋਠੀ ਸਾਰੀ ਢਹਿ ਗਈ ਹੈ।
ਉਹ ਬਿਲਕੁਲ ਮੋੜ ਤੇ ਜਾ ਦੋ ਰੇਂਜ ਆਂਟੀ ਹੱਥ ਚਾਹੀਦਾ ਜੀ। ਆਓ ਆਂਟੀ, ਮੋੜ ਤੇ ਜਾਓ, ਮੋੜ ਤੇ, ਮੋੜ ਤੇ ਜਾਓ।
ਵੀ ਉੱਪਰਲੇ ਪਾਸੇ ਕੋਠੀ ਖੜੀ ਆ ਨਾ, ਐਦਾਂ ਦੀ ਇੱਧਰ ਖੜੀ ਦੋਨਾਂ ਭਰਾਵਾਂ ਦੀ। ਇੱਕ ਮੰਜ਼ਲ ਡਿੱਗ ਪਈ ਆ, ਪਿੱਛੋਂ ਵੀ ਚੂਰੋ ਚੂਰ ਹੋਈ, ਪਿੱਛੋਂ ਦੇਖੋ ਜਾ ਕੇ।
ਤੁਹਾਡੇ ਬਾਪੂ ਜੀ ਸੀ ਜਿਹੜੇ ਬਾਹਰ ਸੀ?
ਨਹੀਂ, ਮੇਰੇ ਬ੍ਰਦਰ ਸੀ ਬਾਹਰ ਦੇ ਵੱਡੇ।
ਜਿਹੜੇ ਜਿਨ੍ਹਾਂ ਨੇ ਕੋਠੀ ਬਣਾਈ ਸੀ?
ਹਾਂਜੀ, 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 ਹਾਂਜੀ। ਉਹਨਾਂ ਨੇ ਉਹਨਾਂ ਦਾ ਵਿਆਹ ਸੀ ਜਾਂ ਉਦੋਂ ਹੁਣ ਸਾਲ ਦੇ ਵਿੱਚ ਵਿਆਹ ਸੀ। ਅਸੀਂ ਤੇ ਸ਼ਾਪਿੰਗ ਸ਼ੂਪਿੰਗ ਕਰਨੇ, ਗੋਲਡ ਗਾਲਡ ਸਾਰਾ ਕੁਝ ਹੀ।
ਹਾਂਜੀ।
ਤੇ ਭਾਜੀ ਪੈਸੇ ਵੀ ਅੰਦਰੇ ਰਹਿ ਗਏ ਆ, ਗੋਲਡ ਵੀ ਸਾਰਾ ਅੰਦਰ ਹੀ ਆ, ਕੱਪੜੇ ਕੁਪੜੇ ਵੀ ਰੁੜ ਗਏ ਆ, ਪੇਟੀਆਂ ਪੁਟੀਆਂ ਰੁੜ ਗਈਆਂ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਤੇ ਕੀ ਕਰੀਏ ਭਾਜੀ, ਜਿੱਦਣ ਆਇਆ ਸੀ 3-4 ਦਿਨ ਤੇ ਉੱਥੇ ਸੁੱਤੇ ਰਹੇ ਆ ਸੜਕ ਤੇ। ਲਿੰਕ ਟੁੱਟ ਗਿਆ ਨਾ, ਉਧਰੋਂ ਵੀ ਟੁੱਟ ਗਿਆ ਤੇ ਉਧਰੋਂ ਵੀ ਟੁੱਟ ਗਿਆ। 3 ਦਿਨ ਕੱਚਾ ਦੁੱਧ ਪੀ ਪੀ ਗੁਜ਼ਾਰਾ ਕੀਤਾ। ਚਲੋ ਹੁਣ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਵੀ ਵੀਰ ਭਰਾ ਹੈਲਪ ਕਰਨ ਡੇ ਆ, ਰੋਟੀ ਪਾਣੀ ਮਿਲਦਾ ਜਾਣ ਡਿਆ।
ਸਰ, ਬੜੇ ਚਾਵਾਂ ਨਾਲ ਬਣਾਈ ਹੋਈ ਕੋਠੀ।
ਬੜੇ ਚਾਵਾਂ ਨਾਲ ਭਾਜੀ, ਮੈਂ ਆਪਣੇ ਹੱਥੀਂ ਪੈਸਾ ਲਾਇਆ ਸਾਰਾ। ਤੁਹਾਨੂੰ ਪਤਾ ਅੱਜ ਕੱਲ੍ਹ ਨੌਜਵਾਨ ਦੀ ਡ੍ਰੀਮ ਕੀ ਹੁੰਦਾ ਹੈ ਵੀ ਵਧੀਆ ਤੋਂ ਵਧੀਆ ਚੀਜ਼ ਅੰਦਰ ਲੱਗੇ। ਭਾਜੀ ਵਧੀਆ ਤੋਂ ਵਧੀਆ, ਘੈਂਟ ਤੋਂ ਘੈਂਟ ਚੀਜ਼ ਲਾਈ ਆ। ਆ ਹੁਣੀ ਮੈਂ ਗਰਿੱਲਾਂ, ਸ਼ੀਸ਼ਾ, ਗੇਟ ਤੇ ਅੰਦਰ ਟਾਈਲ ਲਵਾਈ ਆ ਤੇ ਹੁਣੀ 3.5 ਲੱਖ ਦੀ, ਤੇ ਮੈਂ 23 ਦੇ ਵਿੱਚ ਇਹਦੇ ਅੰਦਰ 26 ਲੱਖ ਰੁਪਇਆ ਹੁਣ ਲਾਇਆ। ਬਸ ਪੇਂਟ ਹੀ ਰਹਿ ਗਿਆ ਸੀ, ਬਾਕੀ ਪਲੇਟਾਂ ਤੁਹਾਨੂੰ ਚਮਕਣ ਡੀਆਂ, ਸਾਰੇ ਪਲੇਟ ਲੱਗੀ ਆ। ਤੇ ਭਾਈ ਹੁਣ ਕੀ ਕਰੀਏ, ਫਸਲਾਂ ਦੇ ਖਰਾਬ 23 ਚ ਵੀ ਹੋ ਗਈਆਂ ਸੀ ਸਾਡੀਆਂ, ਉਦੋਂ ਘਰ ਬਚ ਗਿਆ, ਸਬਰ ਕਰ ਲਿਆ ਸੀ। ਤੇ ਹੁਣ ਫਸਲਾਂ ਵੀ ਗਈਆਂ ਤੇ ਘਰ ਵੀ ਗਏ।
ਬੜੇ ਚਾਵਾਂ ਨਾਲ ਬਣਾਇਆ, ਪਰ ਬਣਾਉਂਦਿਆਂ ਬੜਾ ਟਾਈਮ ਲੱਗਾ, ਪਰ ਢੱਠਦਿਆਂ ਜਿਹੜਾ
ਬਣਾਉਂਦੇ ਆ ਭਾਜੀ 2014 ਸਟਾਰਟ ਕੀਤਾ ਸੀ, 2023 ਚ ਕੰਪਲੀਟ ਕੀਤਾ ਸੀ। ਤੇ ਹੁਣ ਤੇ ਬਸ ਭਾਜੀ ਪੇਂਟ ਹੀ ਰਹਿ ਗਿਆ ਤੇ ਵਿਆਹ ਕਰਨਾ ਸੀ ਅਸੀਂ। ਬ੍ਰਦਰ ਨੂੰ ਬੜੇ ਅਸੀਂ ਖੁਸ਼ੀ ਨਾਲ ਲਿਆਉਣਾ ਸੀ, ਪਟਾਕੇ ਪਟੂਕੇ ਚਲਾਉਣੇ ਸੀ। ਭਾਜੀ ਤੁਹਾਨੂੰ ਦੱਸਣ ਡਿਆ ਵੀ 17 'ਚ ਜਿੱਦਾਂ ਗਿਆ ਤੇ ਉਦਾਂ 14 25 ਚ ਆ ਗਿਆ।
ਜਦੋਂ ਪਾਣੀ ਆਇਆ ਵਾ, ਘਰ ਦੇ ਕਿੱਥੇ ਸੀ ਉਦੋਂ?
ਘਰ ਦੇ ਭਾਜੀ ਮੈਂ ਤੇ ਮੰਮੀ ਤੇ ਡੈਡੀ ਇੱਥੇ ਰਹਿੰਦੇ। ਮੈਂ ਤੇ ਆਪ ਸੇਵਾ ਕਰਨ ਡਿਆ। ਮੇਰੀ ਉਹ ਟਰਾਲੀ ਜਿਹੜੀ ਰੁੜੀ ਪਈ ਹੈ, ਉਹ ਵੇਖਿਓ ਜਾ ਕੇ, ਰੁੜੀ ਪਈ ਹੈ ਟਰਾਲੀ, ਉਹਦੇ ਵਿੱਚ ਬੋਰੀਆਂ ਲੱਦੀਆਂ ਸੀ। ਮੈਂ ਤੇ ਆਪ ਸੇਵਾ ਕਰਨ ਡਿਆ ਸੀ ਤੇ ਮੰਮੀ ਰਾਤ ਚਾਹ ਬਣਾਉਂਦੇ ਸੀ ਤੇ ਡੈਡੀ ਚਾਹ ਪਹੁੰਚਾ ਕੇ ਜਾਂਦੇ ਸੀ ਤੇ ਮੀਂਹ ਬੜੇ ਜ਼ੋਰਾਂ ਨਾਲ ਪੈਣ ਡਿਆ ਸੀ ਭਾਜੀ ਉਹ।
ਨਹੀਂ ਢੱਠਿਆ ਫਿਰ ਤੁਹਾਡੇ ਸਾਹਮਣੇ ਢੱਠਿਆ ਸਭ?
ਢੱਠਿਆ ਭਾਜੀ, ਉੱਥੇ ਬੈਠੇ ਆ, ਜਾਣਾ ਕਿੱਥੇ, ਲਿੰਕ ਟੁੱਟੇ ਇੱਧਰ ਦਾ ਉੱਧਰ ਦਾ ਲਿੰਕ ਟੁੱਟਾ, ਸਾਹਮਣੇ ਟੁੱਟਾ ਸਾਰਾ ਕੁਝ ਆ। ਤੇ ਕੱਲ ਦੀ ਆਵਾਜਾਈ ਘਰੇ ਆਉਣ ਲੱਗੇ ਸੀ, ਸਾਰਾ ਕੁਝ ਹੀ ਘਰੇ ਭਾਜੀ, ਇੱਕ ਚਮਚਾ ਵੀ ਨਹੀਂ ਕੱਢਿਆ ਸੀ।
ਬੜੇ ਚਾਵਾਂ ਨਾਲ ਘਰ ਦੇ ਵਿੱਚ ਚੀਜ਼ਾਂ ਲਿਆ ਲਿਆ ਲਾਈਆਂ, ਸਾਰਾ ਕੁਝ ਕੀਤਾ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਭਾਜੀ ਕੀ ਕਰੀਏ, ਜੋ ਗੁਰੂ ਰਾਮਦਾਸ ਨੂੰ ਮਨਜ਼ੂਰ ਆ। ਕੋਈ ਨਾ ਭਾਜੀ, ਜੇ ਦੋ ਮੰਜ਼ਿਲਾਂ ਟੁੱਟੀਆਂ, ਕੀ ਪਤਾ ਗੁਰੂ ਰਾਮਦਾਸ ਤਿੰਨ ਹੀ ਪਾਉਣਗੇ। ਕੋਈ ਨਹੀਂ, ਉਹਨਾਂ ਦੇ ਸਹਾਰੇ ਬੈਠੇ ਆ ਭਾਜੀ।
ਪੰਜਾਬੀ ਨੌਜਵਾਨਾਂ ਦਾ ਬਹੁਤ ਸਾਥ ਮਿਲਿਆ।
ਮਿਲ ਰਿਹਾ ਭਾਜੀ, ਬਹੁਤ ਜ਼ਿਆਦਾ ਮਿਲ ਰਿਹਾ। ਬਸ ਭਾਜੀ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਸਾਰਿਆਂ ਨੂੰ ਕਿ ਮੇਰੇ ਨਾਂ ਤੇ ਫੇਕ ਅਕਾਊਂਟ, ਫੇਕ ਆਈਡੀ ਮੇਰੇ ਘਰ ਦੀ ਵੀਡੀਓ ਬਣਾ ਬਣਾ ਪਾ ਰਹੇ ਆ।